ਫੌਜਾ ਸਿੰਘ ਨਹੀਂ ਆਏ ਜੀ ਅੱਜ ਇੱਥੇ, ਉਹਨਾਂ ਨੂੰ ਆਉਣਾ ਚਾਹੀਦਾ ਸੀ। ਕਹਿੰਦੇ ਮੇਰਾ ਪੁੱਤਾਂ ਵਰਗਾ ਸੀ, ਉਹ ਆਏ ਨਹੀਂ ਅੱਜ।
ਨਹੀਂ, ਉਹਨਾਂ ਇਹ ਕਿਸੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਮੈਂ ਤਾਂ ਆਪਦੇ ਬਾਰੇ ਕਹਿ ਸਕਦਾ।
ਕਿ ਫੌਜਾ ਸਿੰਘ ਸਰਾਰੀ ਇੱਕ ਪਾਸੇ ਕਹਿ ਰਹੇ ਨੇ ਕਿ ਮੇਰੇ ਪੁੱਤਾਂ ਵਰਗਾ ਸੀਗਾ, ਮੇਰੇ ਪੁੱਤਾਂ ਵਰਗਾ ਸੀਗਾ ਜਸ਼ਨ ਔਰ ਮੇਰਾ ਪਰਿਵਾਰ ਆ, ਪਰ ਅੱਜ ਉਸੇ ਪਰਿਵਾਰ ਦੇ ਵਿੱਚ ਅੱਜ ਅੰਤਿਮ ਅਰਦਾਸ ਤੇ ਫੌਜਾ ਸਿੰਘ ਸਰਾਰੀ ਨਹੀਂ ਪਹੁੰਚੇਗੇ। ਕਾਕਾ ਬਰਾੜ ਅਗਰ ਆ ਸਕਦੇ ਨੇ ਤਾਂ ਫੌਜਾ ਸਿੰਘ ਸਰਾਰੀ ਕਿਉਂ ਨਹੀਂ ਅੱਜ ਅੰਤਿਮ ਅਰਦਾਸ ਤੇ ਪਹੁੰਚੇ? ਕੀ ਉਹ ਜਿਹੜਾ ਕੁਝ ਉਹਨਾਂ ਨੇ ਕਿਹਾ ਕਿ ਮੇਰੇ ਪੁੱਤਾਂ ਵਰਗਾ ਸੀਗਾ ਜਸ਼ਨ, ਕੀ ਉਹ ਇੱਕ ਡਰਾਮਾ ਸੀਗਾ? ਕੀ ਉਹ ਇੱਕ ਫੋਕੀ ਗੱਲ ਕਹਿਣ ਦੇ ਲਈ ਸੀ? ਕਿ ਅੱਜ ਫੌਜਾ ਸਿੰਘ ਸਰਾਰੀ ਇਸ ਅੰਤਿਮ ਅਰਦਾਸ ਤੇ ਨਹੀਂ ਪਹੁੰਚੇ?
ਮੇਰਾ ਵੀ ਬੇਟਾ ਸੀ, ਮੇਰੇ ਤੇ ਵੀ ਉਹਦੇ ਅਹਿਸਾਨ ਸੀ, ਮੈਂ ਤਾਂ ਇੱਥੇ ਪਹੁੰਚਿਆ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਈ ਵਾਰੀ ਆਪਾਂ ਦਰਬਾਰ ਸਾਹਿਬ ਦੇ ਵਿੱਚ ਖੜੇ ਹਾਂ, ਜੇ ਜਸ਼ਨ ਨੂੰ 48 ਘੰਟਿਆਂ ਦੇ ਵਿੱਚ ਕੋਈ ਨਹੀਂ ਤੁਹਾਨੂੰ ਇਨਸਾਫ ਆਉਂਦਾ, ਮੈਂ ਤੁਹਾਡੇ ਕੋਲੇ ਪਾਰਟੀ ਦੇ ਨਾਲ ਬਰਾਬਰ ਖੜ ਕੇ ਜਾਊਂ। ਜਸ਼ਨ ਨੇ ਮੇਰੀ ਦਿਲ ਲਾ ਕੇ ਤੇ ਬਹੁਤ ਮਿਹਨਤ ਨਾਲ ਮਦਦ ਕੀਤੀ। ਆਪਾਂ ਸਾਰੇ ਉਹਦੇ ਭਰਾ। ਮੈਂ ਜਿੰਨੀ ਵੀ ਕੋਸ਼ਿਸ਼ ਹੋ ਸਕੀ ਉਹਨੂੰ ਇਨਸਾਫ ਦਿਵਾਉਣ ਦੀ, ਜਿਹੜਾ ਵੀ ਗੁਨਾਹ ਹੋਊਗਾ ਉਹਨੂੰ ਹਰੇਕ ਤਰ੍ਹਾਂ ਦੀ ਸਜ਼ਾ ਦਿਵਾਉਣ 'ਚ ਤੁਹਾਡਾ ਸਾਥ ਦੇਵਾਂ, ਹਰੇਕ ਪਰਿਵਾਰ ਦਾ ਸਾਥ ਦੇਵਾਂਗੇ, ਕਿਉਂਕਿ ਉਹ ਬੇਟਾ ਗਿਆ ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੁਝ ਕੀਤਾ ਹੈ।
ਫੌਜਾ ਸਿੰਘ ਨੂੰ ਤਾਂ ਆਉਣਾ ਚਾਹੀਦਾ ਸੀ ਨਾ ਜੀ ਭੋਗ ਤੇ ਇਨਸਾਨੀ ਤੌਰ ਤੇ।
ਅੱਜ ਸ਼ਾਇਦ ਹੋਰ 10 ਮਿੰਟਾਂ 'ਚ ਆ ਜਾਣ।
ਵਜ੍ਹਾ ਦੇ ਨਾਲ ਜਿਹੜੀ ਜੋ ਘਟਨਾ ਵਾਪਰੀ, ਉਹਨੇ ਆਪਦੀ ਖੁਦਕੁਸ਼ੀ ਕੀਤੀ। ਅਸੀਂ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਹਾਂ, ਪਰਿਵਾਰ ਵੀ ਕਰ ਰਿਹਾ। ਆਮ ਆਦਮੀ ਪਾਰਟੀ ਦੇ ਕਿਸੇ ਵੀ ਹੋਰ, ਚਲੋ ਫੌਜਾ ਸਰਾਰੀ ਤੇ ਤਾਂ ਦੋਸ਼ ਲੱਗ ਰਹੇ ਆ, ਹੋਰ ਕੋਈ ਵੀ MLA, MP ਜਾਂ ਕੋਈ ਮੰਤਰੀ, ਮੁੱਖ ਮੰਤਰੀ, ਕਿਸੇ ਨੇ ਵੀ ਇਸ ਘਟਨਾ ਦਾ ਜਿਹੜਾ ਉਹ ਸਹੀ ਪੱਖ ਨਹੀਂ ਲਿਆਗਾ ਵੀ ਉਹ ਤੇ ਕਾਰਵਾਈ ਹੋਣੀ ਚਾਹੀਦੀ ਦੋਸ਼ੀ ਤੇ ਜਾਂ ਕੀ ਆ। ਤੁਸੀਂ ਤੁਹਾਡੇ ਇਲੈਕਸ਼ਨ 'ਚ ਵੀ ਉਹ ਫਿਰ ਕਰਦਾ ਰਿਹਾ ਤੁਸੀਂ ਦੱਸੋ ਜੀ, ਇਹਦਾ ਕੀ ਕਰਵਾ ਰਹੇ ਹੋ ਕਾਰਵਾਈ?
ਮੇਰੀ ਉਹਨੇ ਜਸ਼ਨ ਨੇ ਮੇਰੀ ਦਿਲ ਲਾ ਕੇ ਤੇ ਬਹੁਤ ਮਿਹਨਤ ਨਾਲ ਮਦਦ ਕੀਤੀ। ਆਪਾਂ ਸਾਰੇ ਉਹਦੇ ਭਰਾ ਹਾਂ। ਮੈਂ ਜਿੰਨੀ ਵੀ ਕੋਸ਼ਿਸ਼ ਹੋ ਸਕੀ ਉਹਨੂੰ ਇਨਸਾਫ ਦਿਵਾਉਣ ਦੀ, ਜਿਹੜਾ ਵੀ ਗੁਨਾਹ ਹੋਊਗਾ ਉਹਨੂੰ ਹਰੇਕ ਤਰ੍ਹਾਂ ਦੀ ਸਜ਼ਾ ਦਿਵਾਉਣ 'ਚ ਤੁਹਾਡਾ ਸਾਥ ਦੇਵਾਂਗੇ, ਹਰੇਕ ਪਰਿਵਾਰ ਦਾ ਸਾਥ ਦੇਵਾਂਗੇ, ਕਿਉਂਕਿ ਉਹ ਬੇਟਾ ਗਿਆ ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੁਝ ਕੀਤਾ ਹੈ। ਕਾਰਨ ਕੀ ਹੈ? ਕਾਰਨ ਕਾਨੂੰਨੀ ਤੌਰ ਤੇ ਜਿਹੜਾ ਕੁਝ ਹੋਊਗਾ ਤੁਹਾਡੇ ਨਾਲ ਖੜਾਂਗੇ। ਮੈਂ ਉਹਦੇ ਫਾਦਰ ਸਾਹਿਬ ਨੂੰ ਆਖਿਆ ਵੀ ਮੈਂ 19 ਜਾਂ 20 ਤਰੀਕ ਨੂੰ ਆ ਕੇ ਘਰੇ ਤੁਹਾਡੇ ਨਾਲ ਸਾਰੀ ਦੀ ਸਾਰੀ ਠੀਕ ਹੈ। ਮੈਂ ਇਹ
ਇੰਨਾ ਟਾਈਮ ਕਿਉਂ ਲੱਗ ਗਿਆ?
ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿ ਸਕਦੇ ਹੋ ਜੀ ਉੱਤੇ ਪਰਚਾ ਦਰਜ ਕਰਵਾਓ।
ਕੱਲ ਅਮਨ ਅਰੋੜਾ ਜੀ ਨਾਲ ਗੱਲ ਹੋਈ ਹੈ ਜੀ, 2 ਦਿਨਾਂ ਦਾ ਟਾਈਮ ਦਿੱਤਾ ਹੈ। ਦੋ ਦਿਨਾਂ ਦੇ ਟਾਈਮ ਤੇ ਅਮਨ ਅਰੋੜਾ ਜੀ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇਹਨੂੰ ਜਿਹੜਾ ਵੀ ਦੋਸ਼ੀ ਹੈ
4 ਘੰਟੇ ਰਹਿ ਗਏ ਜੀ, 2 ਦਿਨਾਂ ਦੇ ਟਾਈਮ।
ਹਾਂ, ਬਸ।
48 ਘੰਟੇ।
ਹਾਂ।
ਦੇਖੋ ਜੀ, ਅਮਨ ਅਰੋੜਾ ਜੀ ਨਾਲ ਮੀਟਿੰਗ ਹੋਈ, ਸਾਰੇ ਸਹਿਮਤ ਹੋਏ, 48 ਘੰਟਿਆਂ ਦਾ ਟਾਈਮ ਦਿੱਤਾ, ਅੱਧਾ ਘੰਟਾ ਟੱਪਿਆ, ਉੱਥੇ ਸਾਰਾ ਪਰਿਵਾਰ ਖੜਾ ਕਿ ਫਾਦਰ ਸਾਹਿਬ ਮੀਡੀਆ ਨੂੰ ਸਪੀਚ ਕਰ ਰਹੇ ਆ, MLA ਫੌਜਾ ਸਿੰਘ ਸਰਾਰੀ ਦਾ ਦੋ ਵਾਰੀ ਉੱਥੋਂ ਟੱਪਣਾ, ਉਹ ਵੀ ਉਂਗਲ ਬਾਹਰ ਕੱਢ ਕੇ ਕੱਟਣਾ, ਇਹ ਕੀ ਇਸ ਤੋਂ ਟਿੱਚਰ ਕਰਨਾ ਇੱਕ ਪਰਿਵਾਰ ਉਸ ਨੂੰ ਜਿਹਦਾ ਪੁੱਤ ਚਲਿਆ ਗਿਆ, ਜਿਹਦਾ ਪੁੱਤ ਖਾ ਲਿਆ।
ਉਹ ਵੀ ਰੋਂਗ ਸਾਈਡ ਗਿਆ, ਐਡੀ ਸਪੀਡ ਤੇ ਗਿਆ। ਕੀ ਇੱਥੋਂ ਅਸੀਂ ਇਨਸਾਫ ਦੀ ਉਮੀਦ ਤਾਂ ਸਾਨੂੰ ਫਿਰ ਉਹ ਤਾਂ ਰਹੀ ਨਹੀਂ ਨਾ ਗਈ ਵੀ ਅਮਨ ਅਰੋੜਾ ਪ੍ਰਧਾਨ ਨਾਲ ਮੀਟਿੰਗ ਹੋਈ ਹੋਵੇ।
ਘਟਨਾ ਹੋਈ ਜਿਹੜੀ ਤੁਸੀਂ ਦੱਸਦੇ ਹੋ ਤਾਂ ਬਹੁਤ ਮਾੜੀ ਘਟਨਾ ਹੈ। ਕੋਈ ਵੀ ਕਿਸੇ ਦਾ ਬੱਚਾ ਚਲੇ ਜਾਣਾ, ਇਹ ਤਾਂ ਇੱਕ ਪਾਰਟੀ ਦਾ ਮਤਲਬ ਵਰਕਰ ਸੀ, ਕਿਸੇ ਦਾ ਦੁਸ਼ਮਣ ਦਾ ਬੱਚਾ ਵੀ ਚਲਾ ਜਾਵੇ ਤਾਂ ਕੋਈ ਕਿਸੇ ਨੂੰ ਮਖੌਲ ਨਹੀਂ ਕੀਤਾ।
ਅਸੀਂ ਰੁੱਸੇ ਸੀ, ਅਸੀਂ ਆਪਦਾ ਘਰੇ ਬੈਠੇ ਸੀਗੇ। ਤੁਹਾਡੇ ਇਲੈਕਸ਼ਨ ਤੁਸੀਂ ਆ ਕੇ ਜਸ਼ਨ ਹੋ ਗਿਆ, ਮੈਂ ਹੋ ਗਿਆ, ਸਾਰਿਆਂ ਆ ਕੇ ਤੁਸੀਂ ਤੋਰਿਆ, ਪਰ ਅੱਜ ਸਾਡਾ ਭਰਾ ਚਲਿਆ ਗਿਆ, ਅੱਜ 13 ਦਿਨ ਬੀਤ ਗਏ। ਹਾਲਾਂਕਿ ਸਾਨੂੰ ਇਹਨੇ ਜਿਹੜਾ ਕੁਝ ਕਰਨਾ ਕਰਤਾ, ਤੁਹਾਡੇ ਵੀ ਪੋਸਟ ਜਾਂ ਤੁਹਾਡੇ ਵੀ ਪਰਿਵਾਰੋਂ ਕਿ ਹਾਂ ਦਾ ਨਾਰਾ ਨਹੀਂ ਪਰਿਵਾਰ ਵੱਲੋਂ ਮਾਰਿਆ ਗਿਆ। ਵਾਰ-ਵਾਰ ਅਸੀਂ ਵਿਕਰਮ ਤੁਹਾਡੇ ਬੇਟੇ ਨਾਲ ਵਾਰ-ਵਾਰ ਕੰਟੈਕਟ ਕਰ ਰਹੇ, ਇੱਕ ਵਾਰੀ ਵੀ ਫੋਨ ਨਹੀਂ ਚੱਕਿਆ ਵੀ ਇਹ ਸਾਡਾ ਭਰਾ ਚਲਿਆ ਗਿਆ। ਫਿਰ ਅਸੀਂ ਤੁਰ ਕੇ ਕੀ ਲੈਣਾ ਸੀ? ਅਸੀਂ ਕਿਹੜੀਆਂ ਸਾਨੂੰ ਇਹ ਅਸੀਂ ਕੋਈ ਇਲੈਕਸ਼ਨ ਨਹੀਂ ਲੜਨਾ।
ਨਹੀਂ ਯਾਰ, ਮੈਂ ਤੁਹਾਨੂੰ ਦੱਸਦਾ, ਮੈਨੂੰ ਬੇਟੇ ਨੇ ਦੋ ਵਾਰੀ ਫੋਨ ਕੀਤਾ ਵੀ ਪਾਪਾ ਜਾ ਕੇ, ਮੈਂ ਇੱਕ ਦਿਨ ਪਤਾ ਲਿਆ, ਇਹ ਲੁਧਿਆਣੇ ਗਏ ਸੀ। ਪਹਿਲਾਂ ਜਿਹੜਾ ਭੋਗ ਰੱਖ ਕੇ ਕੈਂਸਲ ਕਰ ਦਿੱਤਾ ਗਿਆ, ਪਤਾ ਨਹੀਂ ਉਸ ਦਿਨ ਭੋਗ ਤੇ ਆਉਂਦੀ ਵੀ ਸੀ। ਅੱਜ ਵੀ ਮੈਂ ਭੋਗ ਤੇ ਪਹੁੰਚਿਆ, ਇਸੇ ਮਾਰਾ ਪਹੁੰਚਿਆ ਵੀ ਭੋਗ ਤੇ ਸਾਡਾ ਆਪਦਾ ਪਰਿਵਾਰ ਸੀ। ਜਿੰਨਾ ਤੁਹਾਡਾ ਮਤਲਬ ਕਿ ਉਹ ਭਰਾ ਸੀ, ਉਨਾ ਹੀ ਮੇਰਾ ਵੀ ਬੇਟਾ ਸੀ, ਮੇਰੇ ਤੇ ਵੀ ਉਹਦੇ ਅਹਿਸਾਨ ਸੀ, ਮੈਂ ਤਾਂ ਇੱਥੇ ਪਹੁੰਚਿਆ।
ਜਿਹੜਾ ਭੋਗ, ਇੱਕ ਮਿੰਟ, ਭੋਗ ਜਿਹੜਾ ਅੱਗੇ ਪਿੱਛੇ ਕੀਤਾ ਗਿਆ ਜੀ, ਪਰਿਵਾਰ ਨੂੰ ਐ ਸੀ ਵੀ ਅਸੀਂ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਆ, ਆਮ ਆਦਮੀ ਪਾਰਟੀ ਸਾਨੂੰ ਜਿਹੜਾ ਇਨਸਾਫ ਦੇਊਗੀ। ਉਹ ਆਂਦੇ ਸੀ ਵੀ ਅਸੀਂ ਇਨਸਾਫ ਮਿਲਣ ਤੇ ਭੋਗ ਪਾਵਾਂਗੇ, ਪਰ ਆਮ ਆਦਮੀ ਪਾਰਟੀ ਨੇ ਇਨਸਾਫ ਤਾਂ ਕੀ ਦੇਣਾ, ਤੁਹਾਡੇ ਸਾਹਮਣੇ ਹੀ ਹੈ, ਕੋਈ ਬੋਲਿਆ ਤੱਕ ਨਹੀਂ।
ਨਹੀਂ, ਇਨਸਾਫ ਅਰੋੜਾ ਸਾਹਿਬ ਅਰੋੜਾ ਸਾਹਿਬ ਨੇ 24 ਘੰਟਿਆਂ ਦਾ ਟਾਈਮ ਦਿੱਤਾ, ਨਾ ਹੋਇਆ ਤਾਂ ਆਪਾਂ ਦੁਬਾਰਾ ਫਿਰ ਮੈਂ ਥੋੜ੍ਹੀ
4 ਘੰਟੇ ਰਹਿ, 2 ਘੰਟੇ ਰਹਿ ਗਏ ਮਗਰ।
ਬਰਾੜ ਸਾਹਿਬ, ਇੱਕ ਗੱਲ ਹੋਰ ਹੈ।
ਮੈਨੂੰ
ਇਹ ਕਹਿਣ ਨੂੰ ਹੋ ਸਕਦਾ ਹੈ ਵੀ ਕਿਹਾ ਗਿਆ ਹੋਵੇ ਵੀ ਸੁਸਾਈਡ ਕੀਤੀ ਉਹਨੇ, ਪਰ ਜੇ ਸਹੀ ਮਾਇਨਿਆਂ 'ਚ ਵੇਖੀਏ, ਸੁਸਾਈਡ ਨਹੀਂ, ਇਹ ਕਤਲ ਹੈ। ਤੁਹਾਡੀ ਸਰਕਾਰ ਹੈ, 13 ਦਿਨ ਹੋ ਗਏ ਨੇ, ਤੁਸੀਂ ਕਹਿੰਦੇ ਜੇ ਵੀ ਅਸੀਂ 19 20 ਨੂੰ ਫੇਰ ਆਵਾਂਗੇ। ਕੀ ਐਂ ਹੀ ਚੱਲੇਗਾ ਕਿ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਏ ਤੇ ਉਹਨੂੰ 13 ਤਰੀਕ ਨੂੰ, 18 ਤਰੀਕ ਨੂੰ, 20 ਤਰੀਕ ਨੂੰ, 19 ਤਰੀਕ ਨੂੰ ਵੇਖਾਂਗੇ, ਕਰਾਂਗੇ?
ਨਹੀਂ,
ਜਾਂ ਕਾਨੂੰਨ ਕੀ ਕਹਿੰਦਾ ਵੀ FIR, ਫਸਟ ਇਨਫੋਰਮੇਸ਼ਨ ਰਿਪੋਰਟ ਦਰਜ ਕਰੋ, ਬਾਕੀ ਹੁੰਦਾ ਰਹੇਗਾ।
ਕਾਨੂੰਨ ਦੇ ਦਾਇਰੇ ਕਾਨੂੰਨ ਦੇ ਦਾਇਰੇ ਦੇ ਵਿੱਚ ਜਿਹੜਾ ਵੀ ਇਨਸਾਨ ਆਊਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ।
ਨਹੀਂ ਤੇ ਫਿਰ ਆ ਹੀ ਨਹੀਂ ਨਾ ਰਿਹਾ।
ਦੇਖੋ ਜੀ, ਪਾਰਟੀ ਨੂੰ ਇਹ ਚਾਹੀਦਾ ਸੀ ਉਹਨੂੰ ਸਸਪੈਂਡ ਕਰਦੇ,
ਇੱਕ ਇੱਕ ਮਿੰਟ, ਕਾਨੂੰਨ ਦੇ ਦਾਇਰੇ ਵਿੱਚ
13 ਦਿਨ ਬੀਤ ਗਏ,
ਉਸ ਤੋਂ ਬਾਅਦ ਜਦੋਂ ਉਹ ਸਾਬਤ ਹੋ
ਤਾਂ ਆ ਹੀ ਨਹੀਂ ਰਿਹਾ।
13 ਦਿਨ
ਜਾਂਦਾ
ਨਿਹਾਲ, ਇੱਕ ਮਿੰਟ ਯਾਰ,
ਬੀਤ ਗਿਆ ਜੀ,
ਵੀ ਉਹ ਗਲਤ ਹੈ ਜਾਂ ਸਹੀ, ਉਸ ਤੋਂ ਬਾਅਦ ਉਹਨੂੰ MLA ਦਿੰਦੇ।
ਨਹੀਂ,
ਹਾਂ,
ਕਾਨੂੰਨ ਦੇ ਦਾਇਰੇ ਦੇ ਵਿੱਚ ਤਾਂ ਉਹ ਆ ਹੀ ਨਹੀਂ ਰਿਹਾ।
13 ਦਿਨ ਬੀਤ ਗਏ ਆ।
ਜੇ ਕਾਨੂੰਨ ਦੇ ਦਾਇਰੇ ਚ ਆਉਂਦਾ, ਹੁਣ FIR ਹੋਈ ਹੁੰਦੀ।
ਪੁਲਿਸ ਨੇ ਇੱਕ ਵੀ ਬੰਦੇ ਨੂੰ ਤਲਬ ਨਹੀਂ ਕੀਤਾ। ਪੁਲਿਸ ਨੇ ਇੱਕ ਵੀ ਬੰਦੇ ਨੂੰ ਤਲਬ ਨਹੀਂ ਕੀਤਾ।
ਸਰਕਾਰ ਦੇ ਦਬਾਅ ਤਹਿਤ ਹੀ ਤਾਂ ਪੁਲਿਸ FIR ਨਹੀਂ ਕਰ ਰਹੀ ਜੀ।
MLA ਨੇ ਖੁਦ ਬਾਏ ਨੇਮ ਕੁਝ ਬੰਦਿਆਂ ਦੇ ਨਾਮ ਲਏ ਆ ਕਿ ਜਸ਼ਨ ਨੇ ਜੀ ਉਹਨਾਂ ਦੇ ਥਰੂ ਮੈਨੂੰ ਪੈਸੇ ਪਹੁੰਚਾਏ ਆ। ਹਾਲਾਂਕਿ ਉਹ ਇਹ ਨਹੀਂ ਮੰਨਦੇ ਕਿ ਮੈਨੂੰ ਪਹੁੰਚੇ ਆ, ਮਤਲਬ ਜਸ਼ਨ ਨੇ ਪੈਸੇ ਫਲਾਣੇ ਬੰਦੇ ਨੂੰ ਦਿੱਤੇ ਸੀਗੇ
ਹਾਂਜੀ, ਨਾਲੇ ਆਪਦੇ ਬਿਆਨਾਂ 'ਚ ਮੰਨ ਚੁੱਕਾ ਵੀ ਪੈਸੇ ਲਏ ਨੇ।
ਮੈਂ ਨਾ ਤੁਹਾਨੂੰ
ਤੇ ਫਿਰ ਵੀ ਉਹਨੂੰ ਤਲਬ ਨਹੀਂ ਕੀਤਾ ਪੁਲਿਸ ਨੇ।
ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਨੇ ਜਿਹੜੀ ਗੱਲਬਾਤ ਕੀਤੀ ਹੈ, ਮੈਂ ਤੁਹਾਨੂੰ ਕਰਕੇ ਉਹਨਾਂ ਨਾਲ ਗੱਲ ਪੂਰਾ ਇਨਸਾਫ ਦਿਵਾਉਣ ਦੇ ਹਰ ਹਾਲਤ 'ਚ ਮੈਂ ਤੁਹਾਡੇ ਨਾਲ ਖੜ੍ਹਾ।
ਔਰ ਜਿਹੜੇ ਲੋਕ ਇਨਸਾਫ ਮੰਗਦੇ ਪਏ ਆ ਨਾ, ਉਹਨਾਂ ਨੂੰ ਵੀ ਟੌਰਚਰ ਕੀਤਾ ਜਾ ਰਿਹਾ, ਆਂਦੇ ਕਿ ਵੇਖ ਲਾਂਗੇ।
ਨਹੀਂ, ਐਂ ਤਾਂ ਕਿਵੇਂ ਟੌਰਚਰ ਕਰ
ਸਰ,
ਨਹੀਂ ਜੀ,
ਲੂਗਾ ਕੋਈ ਐਂ?
ਜਦੋਂ
ਬਾਈ ਜੀ, ਇੱਕ ਸਵਾਲ ਮੀਡੀਆ ਦਾ ਵੀ ਆ ਇੱਕ।
ਸੈਂਕੜੇ ਮਤਲਬ ਐਸ ਇਲਾਕੇ, ਗੁਰੂ ਸਾਹਿਬ ਹਲਕੇ ਦੀਆਂ ਅਸੀਂ ਤੁਹਾਨੂੰ ਸਬੂਤ ਦੇ ਸਕਦੇ ਹਾਂ ਵੀ ਪੈਸੇ ਲੈ ਕੇ ਦੂਜਿਆਂ ਸਾਰਿਆਂ ਦੇ ਕਾਗਜ਼ ਰਿਜੈਕਟ ਕਰਾ ਕੇ ਤੇ ਸਰਪੰਚ ਬਣਾਏ ਗਏ ਨੇ। ਤਾਂ ਇਹ ਗੱਲ ਤਾਂ ਜੇ ਆਮ ਆਦਮੀ ਹੁੰਦਾ ਕੋਈ ਇਹਦੀ ਜਗ੍ਹਾ ਤੇ ਫਿਰ ਕੀ, ਫਿਰ ਵੀ ਸਿੱਟ ਬਣਦੀ ਤੇ ਅਗਾਂਹ ਟਾਈਮ ਦਿੱਤਾ ਜਾਂਦਾ ਵੀ ਇਨਸਾਫ ਦਵਾਵਾਂਗੇ?
ਨਹੀਂ ਜੀ।
ਵੇਖੋ, ਇਹ ਤਾਂ ਲਫ਼ਜ਼ ਨੇ ਰਟੇ ਰਟਾਏ ਜਿਹੜੇ।
ਨਹੀਂ, ਰਟੇ ਰਟਾਏ ਲਫ਼ਜ਼ ਨਹੀਂ। ਇਹਦੇ 'ਚ ਜਿਹੜੀ ਗੱਲ ਹੈ, ਤੁਹਾਨੂੰ ਇਨਸਾਫ ਦਿਵਾਉਣ ਲਈ ਹਰ ਹਾਲਤ ਤੁਹਾਡੇ ਨਾਲ ਖੜ੍ਹੇ।
ਅੱਜ ਫੌਜਾ ਸਿੰਘ ਨਹੀਂ ਆਏ ਇੱਥੇ।
ਬਰਾੜ ਸਾਹਿਬ, ਅੱਜ ਗੁਰਦੁਆਰਾ ਸਾਹਿਬ ਖੜੇ ਆ, ਗੁਰਦੁਆਰਾ ਸਾਹਿਬ ਖੜੇ ਆ ਆਪਾਂ। ਵਿਸ਼ਵਾਸ ਗੁਰਦੁਆਰਾ ਸਾਹਿਬ 'ਚ ਦਵਾਉਂਦੇ ਹੋ ਵੀ ਜਸ਼ਨ ਦੇ ਜਿਹੜੇ 48 ਘੰਟੇ ਦਾ ਸਮਾਂ ਸੀ, ਅੱਜ ਸ਼ਾਮ ਨੂੰ ਪੂਰਾ ਹੋ ਜਾਣਾ, ਕਿ FIR ਹੋਊ?
ਵੇਖੋ ਜੀ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਈ ਵਾਰੀ ਆਪਾਂ ਦਰਬਾਰ ਸਾਹਿਬ ਦੇ ਵਿੱਚ ਖੜੇ ਹਾਂ, ਜੇ ਜਸ਼ਨ ਨੂੰ 48 ਘੰਟਿਆਂ ਦੇ ਵਿੱਚ ਕੋਈ ਨਹੀਂ ਤੁਹਾਨੂੰ ਇਨਸਾਫ ਹੁੰਦਾ, ਮੈਂ ਤੁਹਾਡੇ ਕੋਲੇ ਪਾਰਟੀ ਦੇ ਨਾਲ ਬਰਾਬਰ ਖੜ ਕੇ ਜਾਊਂਗਾ।
ਫੌਜਾ ਸਿੰਘ ਨਹੀਂ ਆਏ ਜੀ ਅੱਜ ਇੱਥੇ, ਉਹਨਾਂ ਨੂੰ ਆਉਣਾ ਚਾਹੀਦਾ।
ਬਰਾਬਰ ਖੜੂ, ਬਰਾਬਰ ਖੜੂ।
ਕਹਿੰਦੇ ਮੇਰਾ ਪੁੱਤਾਂ ਵਰਗਾ ਸੀ, ਉਹ ਆਏ ਨਹੀਂ ਅੱਜ ਇੱਥੇ ਫੌਜਾ ਸਿੰਘ ਜੀ ਭੋਗ ਤੇ।
ਕੌਣ? ਨਹੀਂ, ਉਹਨਾਂ ਇਹ ਕਿਸੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਤਾਂ ਆਪਦੇ, ਮਤਲਬ ਕਿ ਮੈਂ ਆਪਦੇ ਬਾਰੇ ਕਹਿ ਸਕਦਾ ਮੈਂ ਹਾਂ।
ਤੁਸੀਂ ਵਰਕਰਾਂ ਨੂੰ ਮਨਾਉਣ ਦੇ ਲਈ ਉਦੋਂ ਆਏ ਸੀ, ਪਰ ਅੱਜ ਫੌਜਾ ਸਿੰਘ ਨੂੰ ਵੀ ਨਾਲ ਲਿਆ ਸਕਦੇ ਸੀ ਜੀ।
ਨਹੀਂ, ਉਹ ਨਹੀਂ ਜੀ, ਮੇਰੀ ਗੱਲ ਸੁਣੋ ਛੋਟੇ ਵੀਰ, ਹਾਲਾਤ ਪੈਦਾ ਇਹੋ ਜਿਹੇ ਹੋ ਜਾਂਦੇ ਆ। ਮੈਂ ਸ਼ਾਇਦ ਇਲੈਕਸ਼ਨ ਦੇ ਦੌਰਾਨ ਵੀ ਨਹੀਂ ਆਇਆ ਸੀ। ਹਾਲਾਤ ਪੈਦਾ ਇਹ ਹੋ ਜਾਂਦੇ ਆ ਵੀ ਮੈਂ ਉਦੋਂ ਇਲੈਕਸ਼ਨ ਦੇ ਦੌਰਾਨ ਵੀ ਨਹੀਂ ਆਇਆ ਸੀ, ਕਿਉਂਕਿ ਇਲੈਕਸ਼ਨ ਬੜਾ ਵੱਡਾ ਸੀ। ਮੈਂ ਤਾਂ
ਤੁਹਾਡੇ ਬੇਟੇ ਦੇ ਨਾਲ ਚੱਲਦਾ ਰਿਹਾ ਜੀ ਇਲੈਕਸ਼ਨ 'ਚ, ਸਾਰੇ ਮੀਡੀਆ ਨੂੰ ਪਤਾ ਜੀ।
ਪਰ ਜਿਹੜੇ ਬੱਚਿਆਂ ਨੇ ਮੇਰੀ ਮਦਦ ਕੀਤੀ ਹੈ, ਮੈਂ ਉਸ ਕਰਕੇ ਅੱਜ ਇੱਥੇ ਪਹੁੰਚਿਆ।
ਤੁਹਾਡੇ ਬੇਟੇ ਦੇ ਨਾਲ ਇੱਕੋ ਗੱਡੀ ਦੇ ਵਿੱਚ ਵਰਕ ਕਰਦਾ ਰਿਹਾ ਜਸ਼ਨ।
ਮੈਂ ਇਸ ਗੱਲ ਨੂੰ ਝੁਠਲਾਉਂਦਾ ਹੀ ਨਹੀਂ। ਮੈਂ ਇਸ ਗੱਲ ਨੂੰ ਝੁਠਲਾਉਂਦਾ ਵਾਂ ਵੀ ਮੇਰੀ ਮਦਦ ਨਹੀਂ ਕੀਤੀ। ਮੈਂ ਕਹਿੰਦਾ ਵੀ ਮੈਂ ਇਹ ਗੱਲ ਮੰਨ ਕੇ ਹੀ ਇੱਥੇ ਪਹੁੰਚਿਆ ਕਿ ਮੇਰਾ ਮਦਦਗਾਰ ਸੀ।
ਫੌਜਾ ਸਿੰਘ ਨੂੰ ਤਾਂ ਆਉਣਾ ਚਾਹੀਦਾ ਸੀ ਨਾ ਜੀ ਭੋਗ ਤੇ ਇਨਸਾਨੀ ਤੌਰ ਤੇ।
ਆ ਜੇ ਸ਼ਾਇਦ ਹੋਰ 10 ਮਿੰਟਾਂ 'ਚ ਆ ਜਾਣ।
ਤਾਂ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਨੇ ਇਹ ਗੁਰਦੁਆਰਾ ਪ੍ਰਗਟ ਸਾਹਿਬ ਤੋਂ ਨੇ, ਜਿੱਥੇ ਕਾਕਾ ਬਰਾੜ ਜੀ ਪਹੁੰਚੇ ਨੇ। ਪਰ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਫੌਜਾ ਸਿੰਘ ਸਰਾਰੀ ਮੌਜੂਦਾ ਵਿਧਾਇਕ ਜਿਹੜੇ ਨੇ ਉਹ ਇੱਥੇ ਨਹੀਂ ਪਹੁੰਚੇ, ਕਾਕਾ ਬਰਾੜ ਪਹੁੰਚੇ ਨੇ। ਹਾਲਾਂਕਿ ਐਮਪੀ ਦਾ ਇਹਨਾਂ ਨੇ ਇਲੈਕਸ਼ਨ ਲੜਿਆ ਹੈ, ਉਸ ਦੌਰਾਨ ਇਹਨਾਂ ਦੇ ਬੇਟੇ ਦੇ ਨਾਲ ਜਸ਼ਨ ਕੰਮ ਕਰਦਾ ਰਿਹਾ ਹੈ। ਪਰ ਹੁਣ ਜਿਹੜਾ ਇਹਨਾਂ ਨੂੰ ਵੀ ਅਸੀਂ ਸਵਾਲ ਕੀਤਾ ਹੈ ਕਿ ਤੁਸੀਂ ਇਸ ਬਾਰੇ ਜ਼ਰੂਰ ਦੱਸੋ ਕਿ ਫੌਜਾ ਸਿੰਘ ਸਰਾਰੀ ਇੱਕ ਪਾਸੇ ਕਹਿ ਰਹੇ ਨੇ ਕਿ ਮੇਰੇ ਪੁੱਤਾਂ ਵਰਗਾ ਸੀਗਾ, ਮੇਰੇ ਪੁੱਤਾਂ ਵਰਗਾ ਸੀਗਾ ਜਸ਼ਨ ਔਰ ਮੇਰਾ ਪਰਿਵਾਰ ਆ, ਪਰ ਅੱਜ ਉਸੇ ਪਰਿਵਾਰ ਦੇ ਵਿੱਚ ਅੱਜ ਅੰਤਿਮ ਅਰਦਾਸ ਤੇ ਫੌਜਾ ਸਿੰਘ ਸਰਾਰੀ ਨਹੀਂ ਪਹੁੰਚੇਗੇ। ਕਾਕਾ ਬਰਾੜ ਚਾਹੇ ਪਹੁੰਚੇ ਨੇ, ਪਰ ਤੁਹਾਨੂੰ ਦੂਜੇ ਪਾਸੋਂ ਦੱਸ ਦਈਏ ਕਿ ਉਹਨਾਂ ਨੂੰ ਇਹ ਸਵਾਲ ਵੀ ਕੀਤਾ ਗਿਆ ਸਾਡੇ ਵੱਲੋਂ, ਪਰ ਉਹ ਕਹਿੰਦੇ ਵੀ ਇਹ ਤਾਂ ਉਹ ਜਾਣਦੇ ਨੇ ਉਹ ਕਿਉਂ ਨਹੀਂ ਆਏ। ਕਾਕਾ ਬਰਾੜ ਅਗਰ ਆ ਸਕਦੇ ਨੇ ਤਾਂ ਫੌਜਾ ਸਿੰਘ ਸਰਾਰੀ ਕਿਉਂ ਨਹੀਂ ਅੱਜ ਅੰਤਿਮ ਅਰਦਾਸ ਤੇ ਪਹੁੰਚੇ? ਕੀ ਉਹ ਜਿਹੜਾ ਕੁਛ ਉਹਨਾਂ ਨੇ ਕਿਹਾ ਕਿ ਮੇਰੇ ਪੁੱਤਾਂ ਵਰਗਾ ਸੀਗਾ ਜਸ਼ਨ, ਕਿ ਉਹ ਇੱਕ ਡਰਾਮਾ ਸੀਗਾ, ਕਿ ਉਹ ਇੱਕ ਫੋਕੀ ਗੱਲ ਕਹਿਣ ਦੇ ਲਈ ਸੀ ਜਾਂ ਫਿਰ ਉਹ ਸੱਚ ਸੀ, ਇਹ ਤਾਂ ਹੁਣ ਫੌਜਾ ਸਿੰਘ ਜਾਣਦੇ ਨੇ। ਪਰ ਬੜਾ ਵੱਡਾ ਸਵਾਲ ਖੜਾ ਕਰ ਗਈਆਂ ਤਸਵੀਰਾਂ ਅੱਜ ਦੀਆਂ ਕਿ ਅੱਜ ਫੌਜਾ ਸਿੰਘ ਸਰਾਰੀ ਇਸ ਅੰਤਿਮ ਅਰਦਾਸ ਤੇ ਨਹੀਂ ਪਹੁੰਚੇ। ਹੋਰ 10-15 ਮਿੰਟ ਤੱਕ ਜਿਹੜਾ ਭੋਗ ਪੈ ਜਾਣਾ ਹੈ, ਪਰ ਇੱਥੇ ਫੌਜਾ ਸਿੰਘ ਸਰਾਰੀ ਨਹੀਂ ਪਹੁੰਚੇ। ਇੱਕ ਪਾਸੇ ਪੁੱਤ ਕਹਿ ਰਹੇ ਨੇ ਜਸ਼ਨ ਨੂੰ ਆਪਣਾ, ਪਰਿਵਾਰ ਕਹਿ ਰਹੇ ਨੇ ਇਸ ਪਰਿਵਾਰ ਨੂੰ ਆਪਣਾ, ਪਰ ਉਹ ਇੱਥੇ ਨਹੀਂ ਪਹੁੰਚਦੇ। ਕਿਤੇ ਨਾ ਕਿਤੇ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ ਉਹਨਾਂ ਦੇ ਉੱਪਰ। 13 ਦਿਨ ਬੀਤਦੇ ਜਾਣ ਬਾਅਦ ਵੀ ਅੱਜ ਪਰਿਵਾਰ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ। ਇੱਕੋ ਨੁਮਾਇੰਦਾ ਆਮ ਆਦਮੀ ਪਾਰਟੀ ਦਾ ਜਿਹੜਾ ਕਾਕਾ ਬਰਾੜ ਆਏ ਨੇ, ਹੋਰ ਫੌਜਾ ਸਿੰਘ ਇੱਥੇ ਹਜੇ ਤੱਕ ਦਿਖਾਈ ਨਹੀਂ ਦਿੱਤੇ। ਕਰੀਬ 0:45 ਵਜੇ ਦੇ ਆਸ-ਪਾਸ ਜਿਹੜਾ ਟਾਈਮ ਹੋ ਚੁੱਕਿਆ। ਫਿਲਹਾਲ ਦੇਖਦੇ ਹਾਂ ਅਗਲੇ 10-15 ਮਿੰਟ 'ਚ ਵੀ ਆਉਂਦੇ ਨੇ ਜਾਂ ਫਿਰ ਨਹੀਂ ਆਉਂਦੇ।